ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਵੀ ਮੇਰੇ ਦਰਸ਼ਕ ਨੇ, ਜੋ ਸਰੋਤੇ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਜਿਨ੍ਹਾਂ ਨੇ ਲਾਈਕ ਕੀਤਾ ਹੈ, ਸ਼ੇਅਰ ਕੀਤਾ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਕਿ ਜਿੰਨੀ ਕੁ ਮੇਰੀ ਤੁਸੀਂ ਨੇ ਵੀਡੀਓ ਲਾਈਕ ਕੀਤੀ ਹੈ, ਉਸੇ ਹਿਸਾਬ ਦੇ ਨਾਲ ਤੁਸੀਂ ਹੜ੍ਹ ਪੀੜਤਾਂ ਦੀ ਵੀ ਮਦਦ ਕਰੋ ਔਰ ਉਹਨਾਂ ਲਈ ਸਵੇਰੇ ਉੱਠ ਕੇ ਸਵੇਰੇ ਸ਼ਾਮ ਅਰਦਾਸ ਕਰੋ ਤਾਂ ਕਿ ਉਹ ਇਸ ਮੁਸੀਬਤ ਮੁਸੀਬਤ ਦੇ ਵਿੱਚੋਂ ਜਲਦੀ ਤੋਂ ਜਲਦੀ ਨਿਕਲ ਸਕਣ। ਮੈਂ ਮੈਂ ਆਪ ਨੂੰ ਸਾਰਿਆਂ ਨੂੰ ਵਾਰ-ਵਾਰ ਇਹੀ ਬੇਨਤੀ ਕਰਦੀ ਹਾਂ ਕਿ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਉਹਨਾਂ ਦੀ ਤੁਸੀਂ ਮਦਦ ਜ਼ਰੂਰ ਕਰੋ। ਮੈਂ ਅੱਜ ਦੀ ਵੀਡੀਓ ਲੈ ਕੇ ਆਈ ਹਾਂ ਜਿਸ ਦਾ ਵਿਸ਼ਾ ਹੈ ਭਰੂਣ ਹੱਤਿਆ। ਭਰੂਣ ਹੱਤਿਆ ਤੋਂ ਭਰੂਣ ਹੱਤਿਆ ਦਾ ਭਾਵ ਹੈ ਕਿ ਗਰਭ ਦੇ ਵਿੱਚ ਹੀ ਬੱਚੇ ਨੂੰ ਖਤਮ ਕਰ ਦੇਣਾ। ਇਹ ਸਭ ਤੋਂ ਵੱਡਾ ਪਾਪ ਮੰਨਿਆ ਜਾਂਦਾ ਹੈ। ਇਹ ਪਾਪ ਬਹੁਤ ਵੱਡਾ ਹੈ। ਇਸ ਨੂੰ ਪਹਿਲਾਂ ਪਹਿਲੇ ਸ ਪਹਿਲਾਂ ਕਾਫੀ ਸਾਲ ਪਹਿਲਾਂ ਭਰੂਣ ਹੱਤਿਆ ਦਾ ਬਹੁਤ ਜ਼ਿਆਦਾ ਵੱਧ ਗਿਆ ਸੀ। ਲੋਕ ਟੈਸਟ ਕਰਾਉਂਦੇ ਸੀ। ਜਦੋਂ ਇੱਕ ਲੜਕੀ ਤੋਂ ਬਾਅਦ ਦੂਸਰੀ ਲੜਕੀ ਆ ਜਾਂਦੀ ਸੀ ਤਾਂ ਉਸ ਦੀ ਉਸਦਾ ਗਰਭ ਵਿੱਚ ਹੀ ਉਸ ਨੂੰ ਮਰਵਾ ਦਿੱਤਾ ਜਾਂਦਾ ਸੀ। ਪਰ ਜਦੋਂ ਸਰਕਾਰ ਨੇ ਦੇਖਿਆ ਕਿ ਬਹੁਤ ਜ਼ਿਆਦਾ ਇਹ ਗਲਤ ਕੰਮ ਹੋ ਰਿਹਾ ਹੈ, ਤਾਂ ਸਰਕਾਰ ਨੇ ਇਸ ਕੰਮ ਦੇ ਉੱਤੇ ਰੋਕ ਲਗਾ ਦਿੱਤੀ। ਇਹ ਸਰਕਾਰ ਦਾ ਬਹੁਤ ਵੱਡਾ ਕਦਮ ਹੈ। ਉਹਨਾਂ ਨੇ ਇਸ ਦੇ ਉੱਤੇ ਰੋਕ ਲਗਾਈ ਹੈ ਅਤੇ ਇਹ ਭਰੂਣ ਹੱਤਿਆ ਜਾਂ ਜੋ ਲੜਕੀ ਦਾ ਪਾਪ ਹੈ, ਉਹ ਹੋਣਾ ਬਹੁਤ ਘੱਟ ਗਿਆ ਹੈ। ਭਰੂਣ ਹੱਤਿਆ ਇਸ ਜਿਹੜੀ ਲੜਕੀ ਹੈ, ਲੜਕੀਆਂ ਦੇ ਦਾ ਪਾਪ ਕਰਨਾ ਬਹੁਤ ਵੱਡਾ ਇੱਕ ਤਰ੍ਹਾਂ ਦਾ ਕਤਲ ਮੰਨਿਆ ਜਾਂਦਾ ਹੈ, ਜੋ ਤਾਂ ਹੀ ਸਰਕਾਰ ਜੋ ਕਿ ਇਹ ਜਿਹਾ ਇਹੋ ਜਿਹਾ ਕੋਈ ਕੰਮ ਕਰਦੀ ਹੈ, ਉਸ ਨੂੰ ਜ਼ਬਰਦਸਤ ਜੁਰਮਾਨਾ ਕੀਤਾ ਜਾਂਦਾ ਹੈ ਅਤੇ ਨਾਲੇ ਸਜ਼ਾ ਵੀ ਦਿੱਤੀ ਜਾਂਦੀ ਹੈ। ਇਸ ਕਰਕੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਭਰੂਣ ਹੱਤਿਆ ਦੀ ਰੋਕ ਕੀਤੀ ਜਾਵੇ ਅਤੇ ਲੜਕੀ ਦਾ ਪਾਪ ਨਾ ਕੀਤਾ ਜਾਵੇ। ਪੁਰਾਣੇ ਸਮੇਂ ਦੇ ਵਿੱਚ ਵੀ ਇਹੋ ਜਿਹਾ ਹੀ ਹੁੰਦਾ ਸੀ। ਪਹਿਲਾਂ ਕੀ ਕਰਦੇ ਹੁੰਦੇ ਸੀ ਕਿ ਜੇ ਕੋਈ ਜੇ ਇੱਕ ਤੋਂ ਦੂਸਰੀ ਲੜਕੀ ਹੋ ਜਾਂਦੀ ਸੀ ਤਾਂ ਜਦੋਂ ਦਾਈ ਦੱਸਦੀ ਸੀ ਕਿ ਲੜਕੀ ਹੋ ਗਈ ਹੈ, ਤਾਂ ਔਰਤਾਂ ਹੀ ਰਲ ਕੇ ਉਸ ਨੂੰ ਮਾਰ ਕੇ ਜਾਂ ਉਸ ਨੂੰ ਜਿਉਂਦਾ ਹੀ ਧਰਤੀ ਦੇ ਵਿੱਚ ਦੱਬ ਦਿੰਦੀਆਂ ਸਨ। ਇੱਕ ਘੜੇ ਦੇ ਵਿੱਚ ਪਾ ਕੇ ਉਸਦੇ ਨਾਲ ਇੱਕ ਪੂਣੀ ਰੱਖ ਦਿੰਦੀਆਂ ਸਨ ਅਤੇ ਨਾਲ ਉਸਦੇ ਮੂੰਹ ਨੂੰ ਗੁੜ ਲਾ ਦਿੰਦੀਆਂ ਸਨ ਅਤੇ ਕਹਿੰਦੀਆਂ ਸਨ, "ਗੁੜ ਖਾਵੀਂ ਪੂਣੀ ਕੱਤੀ, ਆਪ ਨਾਈ ਵੀਰਾ ਘੱਤੀਂ।" ਭਾਵ ਕਿ ਤੂੰ ਦੁਬਾਰਾ ਇਸ ਦੁਨੀਆ 'ਤੇ ਨਾ ਆਈਂ ਅਤੇ ਆਪਣੀ ਥਾਂ 'ਤੇ ਆਪਣੇ ਭਰਾ ਨੂੰ ਭੇਜੀਂ ਤਾਂ ਕਿ ਸਾਡੇ ਘਰ ਦਾ ਵਾਰਸ ਪੈਦਾ ਹੋ ਸਕੇ। ਪਰ ਇਹ ਬਹੁਤ ਗਲਤ ਗੱਲ ਹੈ ਕਿਉਂਕਿ ਜਿਹੜੀ ਔਰਤ ਜਾਤ ਹੈ, ਇਸ ਤੋਂ ਬਿਨਾਂ ਦੁਨੀਆ 'ਤੇ ਕੋਈ ਵੀ ਦਾ ਉਧਾਰ ਨਹੀਂ ਹੋ ਸਕਦਾ। ਜਿਹੜੇ ਹਰ ਇੱਕ ਨੂੰ ਇਸ ਦੇ ਵੱਲ ਬਹੁਤ ਧਿਆਨ ਦੇਣਾ ਚਾਹੀਦਾ ਹੈ। ਲੜਕੀਆਂ ਆਪਣੇ ਮਾਂ ਬਾਪ ਦਾ ਦੁੱਖ ਸੁੱਖ ਸੁਣਦੀਆਂ ਹਨ ਅਤੇ ਉਹਨਾਂ ਦੀ ਸਹਾਇਤਾ ਵੀ ਕਰਦੀਆਂ ਹਨ। ਜੇਕਰ ਉਹ ਵਿਆਹੀਆਂ ਵੀ ਜਾਂਦੀਆਂ ਹਨ ਤਾਂ ਵੀ ਉਹ ਮਾਂ ਬਾਪ ਦਾ ਸਾਥ ਦਿੰਦੀਆਂ ਹਨ। ਮਾਂ ਬਾਪ ਨੂੰ ਕਦੇ ਵੀ ਦੁੱਖ ਨਹੀਂ ਦਿੰਦੀਆਂ, ਬਲਕਿ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਆਉਂਦੀ ਹੈ ਤਾਂ ਉਹ ਮਾਂ ਬਾਪ ਦੇ ਨਾਲ ਬਰਾਬਰ ਖੜ੍ਹਦੀਆਂ ਹਨ। ਇਸ ਲਈ ਸਾਨੂੰ ਭਰੂਣ ਹੱਤਿਆ ਨੂੰ ਰੋਕਣਾ ਚਾਹੀਦਾ ਹੈ ਅਤੇ ਲੜਕੀ ਦਾ ਪਾਪ ਨਹੀਂ ਕਰਨਾ ਚਾਹੀਦਾ। ਮੈਂ ਆਪ ਨੂੰ ਫੇਰ ਦੁਬਾਰਾ ਬੇਨਤੀ ਕਰਦੀ ਹਾਂ ਕਿ ਹੜ੍ਹ ਪੀੜਤਾਂ ਦੇ ਲਈ ਬੇਨਤੀ ਕਰੋ ਤਾਂ ਕਿ ਉਹ ਇਸ ਸੰਕਟ ਦੇ ਵਿੱਚੋਂ ਨਿਕਲ ਸਕਣ ਅਤੇ ਪਰਮਾਤਮਾ ਉਹਨਾਂ 'ਤੇ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।